ਰਣੀਏ ਦੇ ਚਹੇਤੇ ਤਾੜੀਆਂ ਮਾਰ ਰਹੇ ਆ, ਨਾਲ ਮਿੰਟਾ ਰੱਕੜਾ ਹੈ। ਡਾਕਟਰ ਦਲਜੀਤ ਸਿੰਘ ਜੀ ਸੋਢੀ ਸਾਹਿਬ ਹੈ, ਇੱਧਰ ਹਰਜੀਤ ਪੰਨੂ ਜੀ ਦੇ ਅਰੋੜਾ ਸਾਹਿਬ ਵੀ ਆ ਗਏ ਹੈ, ਕਮਲ ਅਰੋੜਾ ਹੋਣਾਂ ਦਾ ਵੀ ਧੰਨਵਾਦ ਹੈ। ਹਾਂਜੀ।
ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਂ। ਇਧਰ ਜੱਫਾ ਸਿਰੇ ਦਾ ਮੇਰੇ ਮਿੱਤਰੋ, ਆਓ ਲੱਗਿਆ ਪਿਆ ਜ਼ੋਰ। ਆ ਕਹਿੰਦੇ ਅੱਜ ਸਾਂਝੇ ਪੰਜਾਬ ਕਬੱਡੀ ਕਲੱਬ ਵਾਲੇ ਕੁਝ ਨਾ ਕੁਝ ਕਰਨ ਨੂੰ ਫਿਰਦੇ ਆ ਵੀ ਟੀਮ ਨੂੰ ਸੈਮੀਫਾਈਨਲ ਦੇ ਵਿੱਚ ਲੈ ਕੇ ਜਾਈਏ, ਕੁਝ ਵੱਖਰਾ ਹੋਊ ਮੇਰੇ ਮਿੱਤਰੋ। ਸਾਹਮਣੇ ਇਹ ਕੌਣ ਹੈ? ਇਹ ਕਹਿੰਦੇ ਗੋਪੀ ਅਵਾਨ ਹੈ। ਸਾਡੇ ਦਰਮਿਆਨ ਇੰਡੀਅਨ ਅੰਬੈਸਡਰ ਨੌਜਵਾਨ ਨੂੰ ਝੰਡਾ ਬੰਨੇ ਵਾਲਾ ਜੱਗੀ ਮਾਣ ਕਰਦਾ ਇਸ ਨੌਜਵਾਨ ਤੇ।
ਲਓ, ਮਾੜਾ ਮਲਾ ਭਲਵਾਨ ਇਸ ਵੇਲੇ ਕਬੱਡੀ ਪਾ ਰਿਹਾ ਗੋਪੀ ਅਵਾਨ। ਕਰਦਾ ਕਰਦਾ ਕਬੱਡੀ ਖੇਡਣ ਲੱਗ ਗਿਆ ਗੱਗੂ ਨੌਜਵਾਨ ਇਸ ਵੇਲੇ ਮੇਰੇ ਵੀਰੋ, ਤਕੜਾ ਨੰਬਰ ਜੋੜਦਾ ਆਇਆ ਆਪਣੀ ਟੀਮ ਦੇ ਲਈ। ਲਓ, ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਇਸ ਵੇਲੇ ਗੱਭਰੂ ਔਰ ਦੂਜੇ ਪਾਸੇ ਕਹਿੰਦੇ ਗੋਪੀ ਅਵਾਨ, ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ। ਇਸ ਵੇਲੇ ਗੋਪੀ ਅਵਾਨ ਲਾ ਤਕੜਾ ਜੱਫਾ, ਪੁਆਇੰਟ ਆਪਣੀ ਟੀਮ ਦੇ।
ਹੈ, ਮੁੰਡੀਆਂ ਲੁਧਿਆਣੇ ਦੇ ਲਾਗੇ ਹੈ ਔਰ ਬੱਬੂ ਬੜਾ ਵਧੀਆ ਟੂਰਨਾਮੈਂਟ ਹੁੰਦਾ ਰਿਹਾ ਹੈ ਉਸ ਧਰਤੀ ਤੇ ਵੀ। ਆਓ ਸਾਹਮਣੇ ਇੱਕ ਪਾਸੇ, ਓਏ ਆਹ ਕੌਣ ਆ? ਆਹ ਕੌਣ ਆ? ਆਹ ਗੋਪੀ ਅਵਾਨ ਆ। ਸਾਂਝਾ ਪੰਜਾਬ ਸਪੋਰਟਸ ਕਲੱਬ ਜਰਮਨੀ ਦੀ ਟੀਮ ਦੇ ਲਈ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਇਹ ਅਵਾਨ ਵਾਲਾ ਗੋਪੀ ਕਰਦਾ ਕਮਾਲ ਇਸ। ਆਓ ਜੱਟਾਂ ਨੌਜਵਾਨ ਨੂੰ ਝੰਡਾ ਬੰਨੇ ਵਾਲਾ ਜੱਗੀ ਮਾਣ ਕਰਦਾ ਇਸ ਨੌਜਵਾਨ ਤੇ।
ਲਓ, ਮਾੜਾ ਮਲਾ ਭਲਵਾਨ ਇਸ ਵੇਲੇ ਕਬੱਡੀ ਪਾ ਰਿਹਾ ਗੋਪੀ ਅਵਾਨ। ਰਣੀਏ ਦੇ ਚਹੇਤੇ ਤਾੜੀਆਂ ਮਾਰ ਰਹੇ ਆ, ਨਾਲ ਮਿੰਟਾ ਰੱਕੜਾ ਹੈ। ਡਾਕਟਰ ਦਲਜੀਤ ਸਿੰਘ ਜੀ ਸੋਢੀ ਸਾਹਿਬ ਹੈ, ਇੱਧਰ ਹਰਜੀਤ ਪੰਨੂ ਜੀ ਦੇ ਅਰੋੜਾ ਸਾਹਿਬ ਵੀ ਆ ਗਏ ਹੈ, ਕਮਲ ਅਰੋੜਾ ਹੋਣਾਂ ਦਾ ਵੀ ਧੰਨਵਾਦ ਹੈ। ਹਾਂਜੀ।
ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਂ। ਇਧਰ ਜੱਫਾ ਸਿਰੇ ਦਾ ਮੇਰੇ ਮਿੱਤਰੋ, ਆਓ ਲੱਗਿਆ ਪਿਆ ਜ਼ੋਰ। ਆ ਕਹਿੰਦੇ ਅੱਜ ਸਾਂਝੇ ਪੰਜਾਬ ਕਬੱਡੀ ਕਲੱਬ ਵਾਲੇ ਕੁਝ ਨਾ ਕੁਝ ਕਰਨ ਨੂੰ ਫਿਰਦੇ ਆ ਵੀ ਟੀਮ ਨੂੰ ਸੈਮੀਫਾਈਨਲ ਦੇ ਵਿੱਚ ਲੈ ਕੇ ਜਾਈਏ, ਕੁਝ ਵੱਖਰਾ ਹੋਊ ਮੇਰੇ ਮਿੱਤਰੋ। ਸਾਹਮਣੇ ਇਹ ਕੌਣ ਹੈ?
ਕਰਦਾ ਕਰਦਾ ਕਬੱਡੀ ਖੇਡਣ ਲੱਗ ਗਿਆ ਗੱਗੂ ਨੌਜਵਾਨ ਇਸ ਵੇਲੇ ਮੇਰੇ ਵੀਰੋ, ਤਕੜਾ ਨੰਬਰ ਜੋੜਦਾ ਆਇਆ ਆਪਣੀ ਟੀਮ ਦੇ ਲਈ। ਲਓ, ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਇਸ ਵੇਲੇ ਗੱਭਰੂ ਔਰ ਦੂਜੇ ਪਾਸੇ ਕਹਿੰਦੇ ਗੋਪੀ ਅਵਾਨ, ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ। ਇਸ ਵੇਲੇ ਗੋਪੀ ਅਵਾਨ ਲਾ ਤਕੜਾ ਜੱਫਾ, ਪੁਆਇੰਟ ਆਪਣੀ ਟੀਮ ਦੇ।
ਬੱਬੂ ਬੜਾ ਵਧੀਆ ਟੂਰਨਾਮੈਂਟ ਹੁੰਦਾ ਰਿਹਾ ਹੈ ਉਸ ਧਰਤੀ ਤੇ ਵੀ। ਆਓ ਸਾਹਮਣੇ ਇੱਕ ਪਾਸੇ, ਓਏ ਆਹ ਕੌਣ ਆ? ਆਹ ਕੌਣ ਆ? ਆਹ ਗੋਪੀ ਅਵਾਨ ਆ। ਸਾਂਝਾ ਪੰਜਾਬ ਸਪੋਰਟਸ ਕਲੱਬ ਜਰਮਨੀ ਦੀ ਟੀਮ ਦੇ ਲਈ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਇਹ ਅਵਾਨ ਵਾਲਾ ਗੋਪੀ ਕਰਦਾ ਕਮਾਲ ਇਸ।